ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ Singh ਨੇ ਡੇਰਾ ਸਿਰਸਾ ਮੁਖੀ ਗੁਰਮੀਤ Ram Rahim ਨੂੰ ਬਾਦਲ ਸਰਕਾਰ, BJP ਤੇ RSS ਦੇ ਕਹਿਣ ਤੇ ਮੁਆਫ ਕੀਤਾ ਹੈ। ਯੂਨਾਈਟਿਡ Akali Dal ਦੇ ਭਾਈ ਮੋਹਕਮ Singh ਦਾ ਇਲਜ਼ਾਮ ਹੈ ਕਿ BJP ਲੀਡਰ ਕਿਰਨ ਬੇਦੀ ਤੇ RSS ਨੇ ਮੁੱਖ ਮੰਤਰੀ ਪ੍ਰਕਾਸ਼ Singh ਬਾਦਲ ਨੂੰ ਡੇਰਾ ਸਿਰਸਾ ਮੁਖੀ ਨੂੰ ਮੁਆਫੀ ਦੇਣ ਬਾਰੇ ਪੱਤਰ ਲਿਖਿਆ ਹੈ ਤੇ ਇਸ ਪੱਤਰ ਤੇ ਅਮਲ ਕਰਦਿਆਂ ਸੀਐਮ ਬਾਦਲ ਵੱਲੋਂ ਜਥੇਦਾਰ ਤੇ ਦਬਾਅ ਬਣਾਉਂਦਿਆਂ ਡੇਰਾ ਮੁਖੀ ਨੂੰ ਮੁਆਫੀ ਦੇਣ ਦਾ ਐਲਾਨ ਕਰਵਾਇਆ ਗਿਆ ਹੈ। ਜਥੇਦਾਰ ਦੇ ਇਸ ਫੈਸਲੇ ਦਾ ਸਖਤ ਵਿਰੋਧ ਕਰਦਿਆਂ ਅਤੇ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ।
ਅਸੀਂ ਇਹਦੇ ਤੇ ਬਹੁਤ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਅਸੀਂ ਸਮਝਦੇ ਹਾਂ ਕਿ ਗੁਰਮੀਤ Ram Rahim Singh ਨੇ ਤਾਂ ਮਾਫੀ ਮੰਗੀ ਨਹੀਂ ਤੇ ਇਹਨਾਂ ਨੇ ਐਵੇਂ ਆਪੇ ਹੀ ਆਦੇਸ਼ ਜਾਰੀ ਕਰ ਦਿੱਤਾ। ਸਾਡੀ ਜਾਣਕਾਰੀ ਮੁਤਾਬਕ ਕਿਰਨ ਬੇਦੀ, ਜਿਹੜੀ ਭਾਜਪਾ ਦੀ ਮੁੱਖ ਮੰਤਰੀ ਦੀ ਕੈਂਡੀਡੇਟ ਸੀ ਦਿੱਲੀ 'ਚ, ਉਹ ਇੱਕ ਚਿੱਠੀ ਲੈ ਕੇ ਆਈ ਤੇ ਉਹ ਚਿੱਠੀ ਬਾਦਲਾਂ ਦੀ ਤੇ ਉਹਨੇ ਕਿਰਨ ਬੇਦੀ ਦੀ ਸਲਾਹ ਨਾਲ ਤੇ ਭਾਜਪਾ ਨੇ ਤੇ RSS ਨੇ ਤਿਆਰ ਕਰਾਈ, ਜਿਹੜੀ Singh ਸਾਹਿਬਾਂ ਕੋਲ ਗਈ ਔਰ ਬਾਦਲਾਂ ਦੇ ਆਦੇਸ਼ ਦੇ ਉੱਤੇ ਉਹ ਫੈਸਲਾ ਜਿਹੜਾ ਕੱਲ੍ਹ ਦਾ ਸੁਣਾ ਦਿੱਤਾ ਗਿਆ। ਇਹ 27 ਤਰੀਕ ਨੂੰ ਇੱਕ ਮੀਟਿੰਗ ਸੱਦੀ ਹੈ, ਜਿਹਦੇ ਸਿੱਖਾਂ ਦੀਆਂ ਧਾਰਮਿਕ, ਰਾਜਨੀਤਿਕ, ਸਮਾਜਿਕ ਤੇ ਦੂਸਰੀਆਂ ਜਥੇਬੰਦੀਆਂ ਸਾਰੀਆਂ ਨੂੰ ਇਹ ਸੱਦਾ ਦਿੱਤਾ। ਸਾਬਕਾ Singh ਸਾਹਿਬਾਂ ਨੂੰ ਵੀ ਸੱਦੇ ਆ। ਅੰਮ੍ਰਿਤਸਰ ਸਾਹਿਬ ਵਿੱਚ ਮੀਟਿੰਗ ਹੋਏਗੀ।